ਹਾਏ AMIT SHAH ਮਰ ਗਿਆ, ਹਾਏ ਹਾਏ। AMIT SHAH ਮਰ ਗਿਆ, ਹਾਏ ਹਾਏ। ਸਾਰੇ ਪਿੱਟਾ, ਹਾਏ ਹਾਏ। ਕੈਸੇ ਸਰਕਾਰ, ਹਾਏ ਹਾਏ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। AMIT SHAH ਹਾਏ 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 ਹਾਏ। AMIT SHAH ਹਾਏ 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 ਹਾਏ। AMIT SHAH ਪਿੱਟਾ ਹਾਏ ਹਾਏ ਹਾਏ। AMIT SHAH ਮੁਰਦਾਬਾਦ, AMIT SHAH ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ।
ਸੰਗਰੂਰ ਜ਼ਿਲ੍ਹੇ ਦੇ ਕਸਬਾ ਦਿੜ੍ਹਬਾ 'ਚ ਭੀਮ ਆਰਮੀ ਵੱਲੋਂ ਕੈਪਟਨ ਹਰਭਜਨ ਸਿੰਘ ਦੀ ਅਗਵਾਈ ਹੇਠ ਕੇਂਦਰੀ ਗ੍ਰਹਿ ਮੰਤਰੀ AMIT SHAH ਦੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਖਿਲਾਫ ਵਿਵਾਦਤ ਟਿੱਪਣੀ ਨੂੰ ਲੈ ਕੇ ਐਸਸੀ, ਐਸਟੀ, ਓਬੀਸੀ ਭਾਈਚਾਰੇ ਦੇ ਲੋਕਾਂ ਵੱਲੋਂ ਰੋਸ ਮਾਰਚ ਕੀਤਾ ਗਿਆ। ਕੇਂਦਰੀ ਗ੍ਰਹਿ ਮੰਤਰੀ ਦਾ ਪੁਤਲਾ ਫੂਕ ਕੇ ਆਪਣਾ ਰੋਸ ਦਾ ਪ੍ਰਗਟਾਵਾ ਕੀਤਾ ਹੈ। ਘਟੀਆ ਟਿੱਪਣੀ ਦਾ ਸਖਤ ਵਿਰੋਧ ਕਰਦਿਆਂ ਹਰਭਜਨ ਸਿੰਘ ਨੇ AMIT SHAH ਦੀ ਕੜੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਕਿ AMIT SHAH ਸਮੇਤ ਭਾਜਪਾ ਦੀ ਸਾਰੀ ਲੀਡਰਸ਼ਿਪ ਨੂੰ ਇਸ ਘਟੀਆ ਸ਼ਬਦਾਵਲੀ ਬਾਰੇ ਦੇਸ਼ ਵਾਸੀਆਂ ਤੋਂ, ਬਹੁਜਨ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਜੈ।